ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀਕਾਂਡ ਦੀ ਜਾਂਚ ਕਰ ਰਹੀ ਐਸਆਈਟੀ ਵੱਲੋਂ ਅਠਾਰਾਂ ਫਰਵਰੀ ਨੂੰ ਗ੍ਰਿਫਤਾਰ ਕੀਤੇ ਗਏ IG ਪਰਮਰਾਜ ਸਿੰਘ ਉਮਰਾਨੰਗਲ ਨੂੰ ਪਹਿਲਾਂ ਚਾਰ ਅਤੇ ਫਿਰ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਚੌਦਾਂ ਦਿਨ ਦੀ judicial_Remand ਤੇ ਕੇਂਦਰੀ ਮਾਡਰਨ ਜੇਲ੍ਹ ਫਰੀਦਕੋਟ ਭੇਜ ਦਿੱਤਾ ਗਿਆ। ਬਾਰਾਂ ਮਾਰਚ ਨੂੰ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਦੀ ਅਗਲੀ ਪੇਸ਼ੀ ਹੋਵੇਗੀ। ਅਠਾਰਾਂ ਫਰਵਰੀ ਨੂੰ ਐਸਆਈਟੀ ਵੱਲੋਂ ਗ੍ਰਿਫਤਾਰ ਕੀਤੇ ਗਏ IG ਪਰਮਰਾਜ ਸਿੰਘ ਉਮਰਾਨੰਗਲ ਦਾ ਅੱਜ ਪੁਲਿਸ ਰਿਮਾਂਡ ਖਤਮ ਹੋ ਗਿਆ ਅਤੇ ਕਰੀਬ ਦੁਪਹਿਰ ਦੇ ਡੇਢ ਵਜੇ ਉਹਨਾਂ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਫਰੀਦਕੋਟ ਜਸਟਿਸ ਏਕਤਾ ਉੱਪਲ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਐਸਆਈਟੀ ਵੱਲੋਂ ਹੋਰ ਪੁਲਿਸ ਰਿਮਾਂਡ ਦੀ ਮੰਗ ਨਾ ਕੀਤੇ ਜਾਣ ਤੇ ਮਾਣਯੋਗ ਅਦਾਲਤ ਨੇ IG ਪਰਮਰਾਜ ਸਿੰਘ ਉਮਰਾਨੰਗਲ ਨੂੰ ਬਾਰਾਂ ਮਾਰਚ ਤੱਕ ਚੌਦਾਂ ਦਿਨ ਦੇ judicial_Remand ਤੇ ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਵਿੱਚ ਭੇਜ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ IG ਪਰਮਰਾਜ ਸਿੰਘ ਉਮਰਾਨੰਗਲ ਦੇ ਵਕੀਲ ਨੇ ਕਿਹਾ ਕਿ ਅੱਜ ਐਸਆਈਟੀ ਵੱਲੋਂ ਪੁਲਿਸ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ ਸੀ, ਜਿਸ ਦੇ ਚਲਦੇ ਮਾਣਯੋਗ ਅਦਾਲਤ ਨੇ IG ਪਰਮਰਾਜ ਸਿੰਘ ਉਮਰਾਨੰਗਲ ਨੂੰ ਚੌਦਾਂ ਦਿਨ ਦੇ judicial_Remand ਤੇ ਜੇਲ੍ਹ ਭੇਜਿਆ ਹੈ।
ਅੱਜ judicial_Remand ਦਿੱਤਾ ਗਿਆ, ਡੇਟ ਬਾਰਾਂ ਤਰੀਕ ਪਾਈ ਗਈ ਹੈ, ਬਾਰਾਂ ਤਰੀਕ ਨੂੰ ਪੇਸ਼ ਕੀਤਾ ਜਾਊਗਾ ਦੁਬਾਰਾ ਕੋਰਟ 'ਚ।
ਸਰ
ਇਹ ਜੀ ਜੇਲ੍ਹ ਅਥਾਰਟੀਜ਼ ਡਿਸਾਈਡ ਕਰਨਗੇ। ਫਿਲਹਾਲ ਤਾਂ ਇੱਥੇ ਫਰੀਦਕੋਟ ਜੇਲ੍ਹ ਚ ਲੈ ਕੇ ਜਾਣਗੇ, ਬਾਕੀ ਉਹਨਾਂ ਦੀ ਐਸ ਪਰ ਸਿਕਿਉਰਿਟੀ ਜੋ ਉਹਨਾਂ ਦੇ ਹਿਸਾਬ ਨਾਲ ਉਹਨਾਂ ਦਾ ਐਡਿਕੁਏਟ ਉਹਨਾਂ ਦਾ ਉਹਨਾਂ ਦਾ ਹੋਊਗਾ ਜਿਹੜੇ ਸਾਰਾ ਉਸ ਨਾਲ ਦੇਖਣਗੇ ਉਹ ਕਿੱਥੇ ਠੀਕ ਨਾਲ।
ਇਹ ਤਾਂ ਜੇਲ੍ਹ ਸੁਪਰਡੈਂਟ ਨੇ ਦੇਖਣਾ।
ਸਰ, ਜਿਸ ਤਰ੍ਹਾਂ ਕਿ ਹੁਣ ਇਹਨਾਂ ਨੂੰ judicial ਕਸਟਡੀ 'ਚ ਭੇਜ ਦਿੱਤਾ ਗਿਆ ਹੈ, ਇਸ ਤੋਂ ਬਾਅਦ ਆਪਣੇ ਵੱਲੋਂ ਉਹਨਾਂ ਦੀ ਜ਼ਮਾਨਤ ਲਈ ਕੋਈ ਇਸ ਤਰ੍ਹਾਂ ਦੀ ਪ੍ਰੋਸੈਸ ਸ਼ੁਰੂ ਹੋ ਕੀਤਾ ਜਾਏਗਾ?
ਬਿਲਕੁਲ ਜੀ, ਅਸੀਂ ਆਪਦੀ ਸਟ੍ਰੈਟਜੀ ਬਣਾਵਾਂਗੇ, ਹੁਣ ਅਸੀਂ ਉਸ ਬੇਲ ਵਾਲੇ ਪਾਸੇ ਮੂਵ ਕਰਾਂਗੇ। ਇਹਨਾਂ ਨੂੰ ਅਰੈਸਟ ਕੀਤਾ ਸੀਗਾ, ਚੌਦਾਂ ਦਿਨਾਂ ਦਾ ਰਿਮਾਂਡ ਹੁੰਦਾ ਜੀ,
ਹਾਂਜੀ ਸਰ।
ਅੱਠ ਦਿਨ ਹੋ ਚੁੱਕੇ ਆ ਜੀ ਉਹਦੇ ਵਿੱਚ ਪੁਲਿਸ ਦੇ ਵਿੱਚ।
ਅੱਠ ਦਿਨ ਹੋ ਚੁੱਕਾ ਆਲਰੇਡੀ, ਚੌਦਾਂ ਦਿਨਾਂ ਵਾਸਤੇ ਜੀ, ਚੌਦਾਂ ਦਿਨਾਂ ਵਾਸਤੇ।
ਇਹ ਹੁੰਦਾ ਹੀ ਹੈ, ਪਰ ਇਹਦਾ ਬੇਲ ਨਾਲ ਕੋਈ ਕੰਸਰਨ ਨਹੀਂ ਹੁੰਦਾ।
ਅੱਛਾ ਵਕੀਲ ਸਾਹਿਬ, ਇੱਕ ਚੀਜ਼ ਵਕੀਲ ਸਾਹਿਬ, ਪਹਿਲੇ ਦਿਨ ਅ, ਤੁਹਾਡਾ ਕਹਿਣਾ ਸੀਗਾ ਕਿ ਜਿਹੜੀ ਇਹ ਸਾਰੀ ਕਾਰਵਾਈ ਹੈਗੀ ਹੈ, ਇਹ ਸਿਆਸਤ ਤੋਂ ਪ੍ਰੇਰਿਤ ਹੈਗੀ ਹੈ।
ਬੇਲ ਤਾਂ ਪਹਿਲਾਂ ਵੀ ਹੋ ਸਕਦੀ।
ਕੀ ਕਹਿਣਾ ਤੁਹਾਡਾ, ਹੁਣ ਦਾ- ਦੇ ਕੀ ਹਾਲਾਤ ਨੇ?
ਨਹੀਂ ਸਰ, ਇਹ ਮੈਟਰ ਸਬ ਜੁਡਾਈਜ਼ ਆ, ਪਲੀਜ਼ ਇਹ ਸਾਡਾ ਨਾਮ ਕੁਐਸਚਨ ਕਰੋ। Thank you.
ਇਸ ਮੌਕੇ ਜਦ ਸਹਾਇਕ ਜ਼ਿਲ੍ਹਾ ਅਟਾਰਨੀ ਰੁਪਿੰਦਰ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅੱਜ ਮਾਣਯੋਗ ਅਦਾਲਤ ਵੱਲੋਂ IG ਪਰਮਰਾਜ ਸਿੰਘ ਉਮਰਾਨੰਗਲ ਨੂੰ ਕੋਟਕਪੂਰਾ ਗੋਲੀਕਾਂਡ ਮਾਮਲੇ ਵਿੱਚ ਚੌਦਾਂ ਦਿਨ ਦੇ judicial_Remand ਤੇ ਫਰੀਦਕੋਟ ਜੇਲ੍ਹ ਭੇਜਿਆ ਗਿਆ। ਉਹਨਾਂ ਕਿਹਾ ਕਿ judicial_Remand ਖਤਮ ਹੋਣ ਤੇ ਬਾਰਾਂ ਮਾਰਚ ਨੂੰ IG ਪਰਮਰਾਜ ਸਿੰਘ ਉਮਰਾਨੰਗਲ ਦੀ ਵੀਡੀਓ ਕਾਨਫਰੰਸ ਰਾਹੀਂ ਮਾਣਯੋਗ ਅਦਾਲਤ ਵਿੱਚ ਪੇਸ਼ੀ ਕੀਤੀ ਜਾਵੇਗੀ।
ਦੋਸ਼ੀ ਦਾ ਅੱਜ judicial_Remand ਮੰਗਿਆ ਗਿਆ ਸੀ। ਪਹਿਲਾਂ ਉਹਨਾਂ ਦਾ ਚਾਰ ਦਿਨ ਦਾ ਪੁਲਿਸ ਪੁਲਿਸ ਰਿਮਾਂਡ ਮੰਗਿਆ ਸੀ ਉੱਨੀ ਤੋਂ ਤੇਈ ਤੱਕ ਦਾ, ਐਂਡ ਉਸ ਤੋਂ ਬਾਅਦ ਫਿਰ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ, ਐਂਡ ਅੱਜ ਉਹਨਾਂ ਦਾ judicial_Remand ਦੀ ਡਿਮਾਂਡ ਕੀਤੀ ਗਈ ਸੀ, ਜਿਹੜਾ ਕਿ ਹੁਣ ਉਹਨਾਂ ਨੂੰ ਬਾਰਾਂ ਤਿੰਨ ਤੱਕ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਗਿਆ ਹੈ, ਐਂਡ ਬਾਰਾਂ ਤਿੰਨ ਨੂੰ ਉਹਨਾਂ ਨੂੰ ਥਰੂ ਵੀਸੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਮੈਡਮ, ਕਿਹੜੀ ਜੇਲ੍ਹ 'ਚ ਅੱਜ ਇਹਨਾਂ ਨੂੰ ਜਿਹੜਾ ਭੇਜਿਆ ਜਾਏਗਾ?
ਹਾਂਜੀ, ਅੱਜ ਉਹਨਾਂ ਨੂੰ ਫਰੀਦਕੋਟ ਕੇਂਦਰੀ ਜੇਲ੍ਹ 'ਚ ਭੇਜਿਆ ਜਾਏਗਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।